ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਦੇਖ ਲਓ, ਇੰਨੇ ਮਾੜੇ ਹਾਲਾਤ ਹੋ ਗਏ ਨੇ ਸਾਡੇ ਪੰਜਾਬ ਦੇ ਕਿ ਬਿਆਨ ਨਹੀਂ ਕੀਤੇ ਜਾ ਸਕਦੇ। ਹੁਸ਼ਿਆਰਪੁਰ ਵਾਲਾ ਮਾਮਲਾ ਅਜੇ ਠੰਡਾ ਨਹੀਂ ਹੋਇਆ ਕਿ ਉਸ ਤੋਂ ਬਾਅਦ ਇੱਕ ਕੁੱਤੇ ਬਈਏ ਨੇ, ਪ੍ਰਵਾਸੀ ਨਹੀਂ ਮੈਂ ਕਹੂੰਗਾ, ਕੁੱਤਾ ਬਈਆ ਕਹੂੰਗਾ, ਕੁੱਤੇ ਬਈਏ ਨੇ ਜਿਹੜੀ ਹਰਕਤ ਕੀਤੀ ਉਹ ਅੱਜ ਸਾਹਮਣੇ ਆਈ ਹੈ ਜੀ, ਕੱਲ੍ਹ ਸਾਹਮਣੇ ਆਈ ਹੈ। ਇੰਨੇ ਦਿਨ ਉਹ ਹਰਕਤ ਜਿਹੜੀ ਹੈ ਉਹ ਦਬਾ ਕੇ ਰੱਖੀ ਗਈ। ਇੱਕ ਕੁੱਤਾ ਭਈਆ ਨਵਾਂ ਸ਼ਹਿਰ ਦੇ ਵਿੱਚ ਇੱਕ ਹਸਪੀਟਲ ਦੇ ਵਿੱਚ ਚਾਹ ਵਰਤਾਉਣ ਦਾ ਕੰਮ ਕਰਦਾ ਸੀਗਾ। ਉਸ ਹਸਪੀਟਲ ਦੇ ਵਿੱਚ ਇੱਕ ਇੱਕੀ ਸਾਲਾਂ ਦੀ ਬੱਚੀ ਜਿਹੜੀ ਹੈ ਆਈਸੀਯੂ ਵਾਰਡ ਦੇ ਵਿੱਚ ਐਡਮਿਟ ਸੀਗੀ। ਰਾਤ ਨੂੰ ਤਿੰਨ ਵਜੇ ਉਸ ਕੁੱਤੇ ਭਈਏ ਨੇ ਕੀ ਕੀਤਾ ਕਿ ਉਸ ਬੱਚੀ ਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਉਸ ਬੱਚੀ ਨੇ ਰੌਲਾ ਪਾਇਆ, ਚੀਕਾਂ ਮਾਰੀਆਂ, ਨਰਸਾਂ ਆਈਆਂ, ਕੁੱਤਾ ਭਈਆ ਭੱਜ ਗਿਆ। ਇਸ ਗੱਲ ਦੀ ਉਹਨਾਂ ਨਰਸਾਂ ਨੇ ਹਸਪੀਟਲ ਦੇ ਮਾਲਕ ਨੂੰ ਦੱਸਿਆ, ਰਿਪੋਰਟ ਕੀਤੀ, ਉਸ ਬੱਚੀ ਦੇ ਬਾਪ ਨੂੰ ਰਿਪੋਰਟ ਕੀਤੀ ਔਰ ਹੋਟਲ ਮਾਲਕ ਹੋਸ ਆਪਣਾ ਹਸਪੀਟਲ ਦੇ ਮਾਲਕ ਨੇ ਉਹਨਾਂ ਨਰਸਾਂ ਦੇ ਮੂੰਹ ਦੇ ਉੱਤੇ ਚਪੇੜਾਂ ਮਾਰੀਆਂ ਕਿ ਤੁਸੀਂ ਇਹ ਗੱਲ ਫੈਲਾਈ ਕਿਉਂ, ਉਸ ਬੱਚੀ ਦੇ ਬਾਪ ਨੂੰ ਕਿਉਂ ਦੱਸੀ, ਦਬਾਈ ਕਿਉਂ ਨਹੀਂ। ਉਹ ਬੱਚੀ ਦਾ ਬਾਪ ਵੀ ਅਗਾਂਹ ਦੇਖ ਲਓ ਕਿ ਪੰਜਾਬ ਪੁਲਿਸ ਦੇ ਵਿੱਚ ਏਐਸਆਈ, ਉਸ ਬੰਦੇ ਨੇ ਕੋਈ ਵੀ ਪੁਲਿਸ ਕਾਰਵਾਈ ਕਰਨ ਤੋਂ ਇਨਕਾਰ ਕਰ ਦਿੱਤਾ। ਇਹ ਹਾਲਾਤ ਨੇ ਸਾਡੇ ਪੰਜਾਬ ਦੇ, ਕਿਉਂਕਿ ਜੋ ਪੰਜਾਬ ਦਾ ਏਐਸਆਈ ਪੁਲਿਸ ਮੁਲਾਜ਼ਮ ਹੁੰਦਿਆਂ ਹੋਇਆਂ ਵੀ ਉਸ ਨੂੰ ਇਹ ਉਮੀਦ ਨਹੀਂ ਹੈ ਕਿ ਸਰਕਾਰ ਉਸ ਦੀ ਬੱਚੀ ਨੂੰ ਇਨਸਾਫ ਦੇਵੇਗੀ ਜਾਂ ਪੰਜਾਬ ਪੁਲਿਸ ਉਸ ਦੇ ਬੱਚੀ ਨੂੰ ਇਨਸਾਫ ਦੇਵੇਗੀ। ਇਹ ਹਾਲਾਤ ਹੋ ਗਏ ਨੇ। ਇਹ ਸਰਕਾਰਾਂ ਜਿਹੜੀਆਂ ਨੇ ਇਹਨਾਂ ਕੁੱਤਿਆਂ ਭਈਆਂ ਦੇ ਨਾਲ ਮਿਲ ਕੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀਆਂ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਚਾਹੇ ਉਹ ਕੋਈ ਵੀ ਸਰਕਾਰ। ਸੈਂਟਰ ਦੀ ਸਰਕਾਰ ਤਾਂ ਬੈਠੀ ਇਸੇ ਕੰਮ ਨੂੰ ਹੈ ਨਾ। ਆਰਐਸਐਸ ਦੇ ਦੱਲੇ ਜਿਹੜੇ ਦਲਾਲ ਨੇ ਉਹ ਮਿਲੇ ਹੋਏ ਨੇ ਸਾਡੇ ਪੰਜਾਬ ਦੇ ਜਿਹੜੇ ਲੀਡਰ ਨੇ ਉਹਨਾਂ ਦੇ ਨਾਲ। ਉਸ ਬੱਚੀ ਦੀ ਕੋਈ ਰਿਪੋਰਟ ਨਹੀਂ ਦੇਖੋ ਉਹਨਾਂ ਨੇ ਕਰਵਾਈ, ਉਹਦੇ ਬਾਪ ਨੇ, ਹਾਲਾਂਕਿ ਉਹ ਖੁਦ ਪੰਜਾਬ ਪੁਲਿਸ ਦਾ ਏਐਸਆਈ ਹੈ। ਹੈ ਕਮਾਲ ਹੋ ਗਈ ਯਾਰ। ਔਰ ਸਭ ਤੋਂ ਵੱਡੀ ਗੱਲ ਦੇਖੋ, ਇਹ ਉਹਨਾਂ ਜਿਹੜੀਆਂ ਨਰਸਾਂ ਨੇ ਜਾਂ ਲਾਗੇ ਚਾਗੇ ਦੇ ਲੋਕ ਨੇ, ਉਹਨਾਂ ਨੇ ਇਹ ਰਿਪੋਰਟ ਜਦੋਂ ਲਿਖਾਈ ਹੋ ਆਪਣੇ ਪੰਜਾਬ ਪੁਲਿਸ ਨੂੰ, ਕੇਸ ਹੋਇਆ, ਤਾਂ ਹਸਪੀਟਲ ਦੇ ਮਾਲਕ ਨੇ ਦੇ ਹਸਪੀਟਲ ਦਾ ਜਿਹੜਾ ਮਾਲਕ ਹੈ ਉਹਦੇ ਵਿੱਚ ਸੁਣਨ ਵਿੱਚ ਆਇਆ ਕਿ ਇਹ ਭਈਆ ਜਿਹੜਾ ਉਹਨਾਂ ਦੇ ਪਰਿਵਾਰ ਦੇ ਬਹੁਤ ਕਲੋਜ਼ ਹੈ।
ਉਹਨਾਂ ਦਾ ਪਰਿਵਾਰ ਦਾ ਕੋਈ ਵੀ ਕੰਮ ਹੋਵੇ, ਬਈਆ ਭੱਜ ਕੇ ਜਾਂਦਾ ਹੈ ਔਰ ਉਹ ਕੰਮ ਕਰਦਾ। ਇਸੇ ਕਰਕੇ ਉਹ ਜਿਹੜੇ ਹੋਸਪਿਟਲ ਦੇ ਡਾਕਟਰ ਮਾਲਕ ਨੇ, ਉਹਨਾਂ ਨੇ ਰਿਪੋਰਟ ਜਿਹੜੀ ਆ ਉਹ ਕਰਵਾਉਣ ਦੇ ਵਿੱਚ ਦੇਰੀ ਕੀਤੀ। ਇਹ ਹਾਲਾਤ ਬਣ ਗਏ ਨੇ ਪੰਜਾਬ ਦੇ। ਇਸ ਲਈ ਮੈਂ ਤੁਹਾਨੂੰ ਕਹਿੰਦਾ ਕਿ ਸੁਧਰੋ, ਥੋੜ੍ਹਾ ਜਿਹਾ ਬਚਾਅ ਕਰੋ ਇਹਨਾਂ ਕੁੱਤਿਆਂ ਭਈਆਂ ਦਾ। ਸਿਰ ਭੰਨ ਦਿਓ ਭੈਣ ਚੋਦ ਮਾਰ ਮਾਰ ਕੇ ਜੁੱਤੀਆਂ, ਜਿਹੜਾ ਤੁਹਾਡੇ ਕਾਬੂ ਆ ਜਾਂਦਾ, ਵੱਢ ਦਿਓ ਲੱਤਾਂ ਇਹਨਾਂ ਦੀਆਂ। ਇਹ ਇਸ ਤਰ੍ਹਾਂ ਕਾਬੂ ਨਹੀਂ ਆਉਣੇ। ਹੁਣ ਪੰਜਾਬ ਨੂੰ ਕਿਸ ਤਰ੍ਹਾਂ ਬਚਾਉਣਾ ਹੈ, ਕਿਵੇਂ ਬਚਾਉਣਾ ਹੈ, ਸਰਕਾਰਾਂ ਤੋਂ ਕੋਈ ਉਮੀਦ ਨਹੀਂ, ਪੁਲਿਸ ਤੋਂ ਕੋਈ ਉਮੀਦ ਨਹੀਂ। ਉਮੀਦ ਆਪਣੇ ਤੋਂ ਆਪ ਤੋਂ ਕਰੋ, ਆਪਣਾ ਬਚਾਅ ਕਰੋ ਔਰ ਇਹਨਾਂ ਕੁੱਤਿਆਂ ਭਈਆਂ ਦਾ ਸਿਰ ਭੰਨ ਕੇ ਰੱਖੋ। ਇਹਨਾਂ ਤੋਂ ਨਾ ਖਾਓ ਨਾ ਖਰੀਦੋ, ਇਹਨਾਂ ਨੂੰ ਮਾਰੋ, ਆਰਥਿਕ ਤੌਰ 'ਤੇ ਭੁੱਖੇ ਮਾਰੋ ਇਹਨਾਂ ਨੂੰ। Thank you, ਮਿਹਰਬਾਨੀ ਬਹੁਤ ਬਹੁਤ ਤੁਹਾਡੀ ਜਿਨ੍ਹਾਂ ਨੇ ਵੀਡੀਓ ਦੇਖੀ। ਮੈਂ ਨਹੀਂ ਕਹਿੰਦਾ ਕਿ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਅਗਰ ਤੁਹਾਡਾ ਦਿਲ ਕਰਦਾ ਤਾਂ ਕਰੋ, ਨਹੀਂ ਕਰਦਾ ਤਾਂ ਮਤ ਕਰੋ, ਕੋਈ ਜ਼ਰੂਰਤ ਨਹੀਂ ਹੈ। Thank you, ਮਿਹਰਬਾਨੀ।